ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ ਪਿੰਡ ਮਾਲੜੀ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਆਪਣੇ ਵਿਆਹ ਪੁਰਬ ਲਈ ਮੌ ਸਾਹਿਬ ਨੂੰ ਤੁਰੇ ਆ ਤਾਂ ਸਭ ਇੱਥੇ ਸਟੇ ਕੀਤੀ ਮਹਾਰਾਜ ਨੇ, ਇੱਥੇ ਰਾਤ ਰੁਕੇ ਆ। ਤੇ ਜਿੱਦਾਂ ਜਿੱਦਾਂ ਮਹਾਰਾਜ ਗਏ ਆ ਉਦਾਂ ਉਦਾਂ ਇਹ ਸਮਾਗਮ, ਇਹ ਮੇਲੇ ਚੱਲਦੇ ਜਾਂਦੇ ਅੱਗੇ ਅੱਗੇ ਨੂੰ। ਤੇ ਮਾਲੜੀ ਪਿੰਡ ਦਾ ਮੇਲਾ ਹੈ, ਪਰ ਆਪਾਂ ਪਹੁੰਚੇ ਆ ਸ਼ਾਮ ਨੂੰ ਜੀ। ਸ਼ਾਮ ਦਾ ਸਮਾਂ ਆ, ਸਵੇਰ ਤੋਂ ਕੱਲ੍ਹ ਪਰਸੋਂ ਤੋਂ ਸਮਾਗਮ ਦੋ ਤਿੰਨ ਦਿਨ ਤੋਂ ਚੱਲ ਰਹੇ ਆ। ਅਖੰਡ ਪਾਠ ਸਾਹਿਬ ਆਰੰਭ ਹੋਏ ਆ, ਉਹਨਾਂ ਦੇ ਭੋਗ ਪਾਏ ਗਏ, ਨਿਸ਼ਾਨ ਸਾਹਿਬ ਦੇ ਚੋਲੇ ਬਦਲੇ ਗਏ। ਅੱਜ ਸਵੇਰ ਤੋਂ ਸਮਾਗਮ ਚੱਲ ਰਹੇ ਆ ਤੇ ਆਪਾਂ ਤੁਹਾਨੂੰ ਕਰਾਉਂਦੇ ਆ ਦਰਸ਼ਨ। ਹੋਰ ਵੀ ਜਿਹੜਾ ਇਤਿਹਾਸ ਜੁੜਿਆ ਹੋਇਆ ਮਾਲੜੀ ਪਿੰਡ ਦੇ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ। ਬਣੇ ਰਹੀਏ ਵੀਡੀਓ ਦੇ ਨਾਲ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਆਪਾਂ ਚੱਲਦੇ ਹਾਂ ਪਿੰਡ ਵੱਲ ਨੂੰ, ਕਰਦੇ ਗੁਰੂ ਘਰ ਦੇ ਦਰਸ਼ਨ। ਤੇ ਧੰਨ ਧੰਨ ਬਾਬਾ ਮੱਲ ਜੀ ਦੇ ਨਾਂ ਤੇ ਵਸਿਆ ਹੋਇਆ ਪਿੰਡ ਮਾਲੜੀ, ਜਿੱਥੇ ਅੱਜ ਆਪਾਂ ਜਾ ਰਹੇ ਹਾਂ ਜੀ। ਮਹਾਰਾਜ ਦੇ ਅਨੰਤ ਸੇਵਕ ਹੋਏ ਆ ਧੰਨ ਧੰਨ ਬਾਬਾ ਮੱਲ ਜੀ।
ਲਓ ਸੰਗਤ ਜੀ, ਮਾਲੜੀ ਪਿੰਡ ਦੇ ਬਾਜ਼ਾਰ ਵਿੱਚ ਦੀ ਹੁੰਦੇ ਹੁੰਦੇ ਆਪਾਂ ਬਿਲਕੁਲ Gurudwara sahib ਦੇ ਬਾਹਰ ਪਹੁੰਚ ਗਏ ਹਾਂ ਤੇ ਸੰਗਤ ਹੱਲੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਦਰਸ਼ਨਾਂ ਲਈ ਆ ਰਹੀ ਆ, ਕਿਉਂਕਿ ਪਤਾ ਲੱਗਾ ਕਿ ਰਾਤ ਨੂੰ ਵੀ ਇਸੇ ਤਰ੍ਹਾਂ ਦੀਵਾਨ ਸਜਾਏ ਜਾਣਗੇ। ਇਹ ਆ ਜੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧੰਨ ਧੰਨ ਬਾਬਾ ਮੱਲ ਜੀ ਦਾ ਗੁਰਦੁਆਰਾ ਪਿੰਡ ਮਾਲੜੀ। ਪਿੰਡ ਮਾਲੜੀ ਬਾਬਾ ਮੱਲ ਜੀ ਦੇ ਨਾਂ 'ਤੇ ਹੀ ਵਸਿਆ ਹੋਇਆ ਨਗਰ ਆ ਤੇ ਸੰਗਤ ਬਹੁਤ ਦੂਰੋਂ ਦੂਰੋਂ ਇੱਥੇ ਆਪਣੇ ਦੁੱਖ ਦਰਦ ਦੂਰ ਕਰਨ ਆਉਂਦੀ ਆ ਤੇ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੁੰਦਾ ਆ ਇਸ ਮੇਲੇ ਨੂੰ ਲੈ ਕੇ। ਹਰ ਸਾਲ ਮਾਝੇ ਤੇ ਮਾਲਵੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਵਿਆਹ ਪੁਰਬ 'ਤੇ ਪਹੁੰਚਦੀ ਆ, ਜਿਸ ਤਰ੍ਹਾਂ ਉਸ ਸਮੇਂ ਬਰਾਤ ਵਿੱਚ ਸੰਗਤ ਆਈ ਹੋਣੀ ਆ। ਤੇ ਅੱਜ ਮੇਰੇ ਨਾਲ ਵੀਰ ਸੁਖਜਿੰਦਰ ਸਿੰਘ ਆਏ ਦਰਸ਼ਨ ਮੇਲੇ ਕਰਨ ਤੇ ਆਪਾਂ ਚੱਲਦੇ ਹਾਂ ਜੀ ਅੰਦਰ, ਨਾਲੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਮੇਲੇ ਤੇ ਨਾਲੇ ਆਪ ਕਰਦੇ ਹਾਂ। ਤੇ ਇਹ ਚਾਰ ਸੌ ਪੈਂਤੀਵਾਂ ਮੇਲਾ ਆ ਜੀ ਗੁਰੂ ਸਾਹਿਬ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਆ ਇਸ ਮੇਲੇ ਦੀ। ਸਭ ਤੋਂ ਪਹਿਲਾਂ ਆਪਾਂ ਕਰਾਏ ਜੀ ਜੋੜੇ ਜਮ੍ਹਾਂ। ਜੋੜਾ ਘਰ ਵਿੱਚ ਸੇਵਾਦਾਰ ਬੜੀ ਰੀਝ ਨਾਲ ਸੇਵਾ ਕਰ ਰਹੇ ਸੀ ਆਈ ਹੋਈ ਸੰਗਤ ਦੇ ਜੋੜੇ ਸੰਭਾਲਣ ਦੀ। ਫਿਰ ਆਪਾਂ ਮੇਨ ਗੇਟ ਦੇ ਹੱਥ ਪੈਰ ਧੋ ਕੇ ਸੁੱਚੇ ਹੋ ਕੇ ਤਾਂ ਅੰਦਰ ਵਧਣਾ ਕੀਤਾ। ਅੰਦਰ ਪਹੁੰਚਦੇ ਹੀ ਬਹੁਤ ਲੰਬੀ ਕਤਾਰ ਸੀ ਸੰਗਤਾਂ ਦੀ, ਜਿਹੜੀ ਆ ਦੂਰੋਂ ਨੇੜਿਓਂ ਪਹੁੰਚੀਆਂ ਸੀ।
ਤੇ ਅੰਦਰ ਜਾ ਕੇ ਪਤਾ ਲੱਗਾ ਇੱਥੇ ਝਾੜੂਆਂ ਦੀ ਸੇਵਾ ਵੀ ਹੁੰਦੀ ਹੈ ਜੀ, ਝਾੜੂ ਚੜ੍ਹਦੇ ਆ ਜਿਹੜੀ ਸੰਗਤ ਆਪਣੇ ਦੁੱਖ ਦਰਦ ਦੂਰ ਕਰਨ ਆਉਂਦੀ ਆ ਤੇ ਜਾਂ ਜਿਨ੍ਹਾਂ ਦੇ ਹੋ ਜਾਂਦੇ ਆ ਉਹ ਝਾੜੂ ਝਾੜ ਆਉਂਦੇ ਇੱਥੇ। ਤੇ ਸੰਗਤਾਂ ਦੇਖੋ ਕਿੱਦਾਂ ਲਾਈਨ ਦੇ ਵਿੱਚ ਬਿਲਕੁਲ ਜਾਬਤੇ ਵਿੱਚ ਰਹਿ ਕੇ ਦਰਸ਼ਨਾਂ ਲਈ ਅੱਗੇ ਵੱਧ ਰਹੀਆਂ ਆ ਤੇ ਬਹੁਤ ਆਨੰਦਮਈ ਮਾਹੌਲ ਬਣਿਆ ਹੋਇਆ ਸੀ। ਢਾਡੀ ਸਿੰਘਾਂ ਦੀਆਂ ਵਾਰਾਂ ਕੰਨਾਂ ਵਿੱਚ ਪੈ ਰਹੀਆਂ ਸੀ। ਇਸ ਪਾਸੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਦੀ ਦੇਗ ਪਰਚੀ ਮਿਲਦੀ ਹੈ ਤੇ ਡੂਨਿਆਂ ਵਿੱਚ ਪਾ ਕੇ ਭੋਗ ਲਈ ਦਿੱਤਾ ਜਾਂਦਾ ਹੈ। ਸੰਗਤਾਂ ਆਈਆਂ ਹੋਈਆਂ ਪਹਿਲਾਂ ਪ- ਕੜਾਹ ਪ੍ਰਸ਼ਾਦ ਦੀ ਦੇਗ ਲੈਂਦੀਆਂ ਨੇ, ਉਸ ਨੂੰ ਭੋਗ ਲਵਾਉਂਦੀਆਂ ਨੇ ਤੇ ਫਿਰ ਅੱਗੇ ਹੋ ਤੁਰਦੀਆਂ ਨੇ। ਤੇ ਦੇਖੋ ਸੰਗਤਾਂ ਵਿੱਚ ਕਿੰਨਾ ਉਤਸ਼ਾਹ ਆ, ਕਿੰਨੀ ਗਰਮੀ ਦੇ ਦਿਨ ਆ, ਫੇਰ ਵੀ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਪਹੁੰਚਦੀਆਂ ਨੇ ਤੇ ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਨੇ। ਸੰਗਤਾਂ ਵਾਰੋ ਵਾਰੀ ਆਪਣੀ ਵਾਰੀ ਆਉਣ ਤੇ ਅੱਗੇ ਵੱਧ ਕੇ Gurudwara sahib ਦੇ ਦਰਸ਼ਨ ਮੇਲੇ ਕਰਦੀਆਂ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੀਆਂ ਨੇ। ਇੱਧਰ ਆਪਣਾ ਵੀਰ ਸੁਖਜਿੰਦਰ ਸਿੰਘ ਵੀ ਕੜਾਹ ਪ੍ਰਸ਼ਾਦ ਵਾਲੀ ਲਾਈਨ ਵਿੱਚ ਲੱਗਾ ਹੋਇਆ ਆ। ਪਰਚੀ ਲੈ ਕੇ ਵੀਰ ਨੇ ਕਰਾਈ ਕੜਾਹ ਪ੍ਰਸ਼ਾਦ ਦੀ ਦੇਗ ਤੇ ਆਪਾਂ ਵੀ ਲੱਗ ਗਏ ਲਾਈਨ ਦੇ ਵਿੱਚ। ਇੱਥੇ ਲੱਗੇ ਹੋਏ ਸੀ ਸੇਵਾ ਜਿਹਨਾਂ ਨੇ ਕੀਤੀ ਆ, ਕੋਈ ਦਾਨ ਪੁੰਨ ਕੀਤਾ, ਉਹਨਾਂ ਦੇ ਨਾਮ ਲਿਖੇ ਹੋਏ ਸੀ ਤੇ ਮੈਂ ਸਾਰੇ ਨਾਮ ਪੜ੍ਹਨ ਲੱਗ ਪਿਆ ਕਿ ਸ਼ਾਇਦ ਕੋਈ ਪਿੰਡ ਜਮਸ਼ੇਰ ਤੋਂ ਵੀ ਹੋਵੇ, ਪਰ ਮੈਨੂੰ ਫਿਰ ਸਰਦਾਰ ਸੰਤੋਖ ਸਿੰਘ ਤੇ ਬੀਬੀ ਚਰਨ ਕੌਰ ਕੰਗਣੀਵਾਲ ਤੋਂ ਮਿਲ ਗਏ, ਜਿਨ੍ਹਾਂ ਦਾ ਨਾਮ ਇੱਥੇ ਲਿਖਿਆ ਹੋਇਆ ਸੀ। ਤੇ ਹੋਰ ਵੀ ਪੰਜਾਬ ਭਰ ਤੋਂ ਸੰਗਤਾਂ ਨੇ ਇੱਥੇ ਦਾਨ ਪੁੰਨ ਬਹੁਤ ਕੀਤਾ ਹੋਇਆ ਆ। ਦੂਜੇ ਪਾਸੇ ਦਾ ਪੱਥਰ ਜਦੋਂ ਪੜ੍ਹਨਾ ਸ਼ੁਰੂ ਕੀਤਾ ਤਾਂ ਉਸ ਵਿੱਚ ਵੀ ਆਂਢ ਗੁਆਂਢ ਦੇ ਪਿੰਡਾਂ ਦੇ ਬਹੁਤ ਸਾਰੇ ਨਾਂ ਸੀ ਤੇ ਪਰ ਸਭ ਤੋਂ ਨੇੜੇ ਬੀਬੀ ਗੁਰਦੀਪ ਕੌਰ ਭੋਡੇ ਸਭਰਾਏ ਤੋਂ, ਜਿਹਦਾ ਨਾਮ ਮੈਨੂੰ ਪੜ੍ਹਨ ਲਈ ਮਿਲਿਆ, ਬਿਲਕੁਲ ਮੇਰੇ ਨਾਲ ਹੀ ਪਿੰਡ ਆ, ਪਿੰਡ ਚੰਨਣਪੁਰ। ਤੇ ਇਹ ਸਾਰੇ ਨਾਮ ਪੜ੍ਹ ਕੇ ਫਿਰ ਆਹ ਲਓ ਜੀ, ਸਰਦਾਰ ਅਮਰੀਕ ਸਿੰਘ ਭੋਡੇ ਸਪਲਾਈ, ਇੱਕ ਹੋਰ ਨਾਮ ਮਿਲਿਆ ਭੋਡੇ ਸਪਲਾਈ ਤੋਂ। ਤੇ ਇਹ ਦੋ ਨਾਂ ਬਿਲਕੁਲ ਮੇਰੇ ਨਾਲ ਲੱਗਦੇ ਪਿੰਡ ਦੇ ਆ ਤੇ ਆਪਾਂ ਸਾਰੇ ਨਾਮ ਪੜ੍ਹੇ। ਬਹੁਤ ਦੂਰੋਂ ਦੂਰੋਂ ਸੰਗਤਾਂ ਨੇ ਮਾਇਆ ਇਸ Gurudwara sahib ਨੂੰ ਦਾਨ ਵਿੱਚ ਭੇਜੀ ਹੋਈ ਆ। ਤੇ ਫਿਰ ਆਪਾਂ ਹੋ ਤੁਰੇ ਅੰਦਰ ਵੱਲ ਨੂੰ ਦਰਸ਼ਨ ਮੇਲੇ ਕਰਨ ਲਈ।
ਆਹੋ, ਮੈਂ ਕਿਹਾ ਉਹਨਾਂ ਸਾਈਡ ਤੇ ਖੜ ਜਾਂਦੇ।
ਇਹ ਦੋਨੋਂ ਵੀਰ ਮੇਨ ਗੇਟ ਤੇ ਸੇਵਾ ਕਰਦੇ ਸਨ, ਪਰ ਸੇਵਾ ਭਾਵਨਾ ਦੇਖ ਕੇ ਮਨ ਰੂਹ ਖੁਸ਼ ਹੋ ਗਈ ਕਿ ਇੱਕ ਬਜ਼ੁਰਗ ਜਿਹਦੇ ਕੋਲ ਤੁਰਨਾ ਵੀ ਔਖਾ ਹੋ ਰਿਹਾ ਸੀ, ਪਹਿਲਾਂ ਬਾਈ ਹੁਣਾਂ ਨੇ ਉਹਨਾਂ ਬਜ਼ੁਰਗਾਂ ਨੂੰ ਫੜ ਕੇ ਦਰਸ਼ਨ ਕਰਾਏ, ਬਾਕੀ ਸੰਗਤ ਨੂੰ ਰੋਕ ਕੇ। ਬਹੁਤ ਵਧੀਆ ਗੱਲ ਹੈ ਅਤੇ ਸੰਗਤ ਨੇ ਵੀ ਮੋਹਰੇ ਹੋ ਕੇ ਪਹਿਲਾਂ ਉਹਨਾਂ ਨੂੰ ਦਰਸ਼ਨ ਕਰਨ ਦਿੱਤੇ ਅਤੇ ਸਾਰੀਆਂ ਸੰਗਤਾਂ ਨਤਮਸਤਕ ਹੋ ਰਹੀਆਂ ਸੀ ਜਿਹੜੀਆਂ ਦੂਰੋਂ ਨੇੜੇ ਇੱਥੇ ਪਹੁੰਚੀਆਂ ਹੋਈਆਂ ਨੇ। ਅਤੇ ਆਪਾਂ ਵੀ ਗੁਰੂ ਸਾਹਿਬ ਨੂੰ ਕੀਤਾ ਨਮਨ ਅਤੇ ਸ਼ੁਕਰਾਨਾ ਕੀਤਾ, ਮਹਾਰਾਜ ਇਸ ਇਤਿਹਾਸਕ ਅਸਥਾਨ 'ਤੇ ਸਾਨੂੰ ਲੈ ਕੇ ਆਏ ਆ ਅਤੇ ਆਪਣੇ ਅਤੇ ਆਪਣੀਆਂ ਸੰਗਤਾਂ ਦੇ ਦਰਸ਼ਨ ਮੇਲੇ ਬਖਸ਼ੇ ਆ। ਅਖੰਡ ਪਾਠ ਸਾਹਿਬ ਆਰੰਭ ਸੀ, ਪਾਠੀ ਸਿੰਘ ਅਖੰਡ ਪਾਠ ਸਾਹਿਬ ਦੀ ਸੇਵਾ ਨਿਭਾ ਰਹੇ ਸੀ ਅਤੇ ਬਹੁਤ ਸਾਰੀਆਂ ਸੰਗਤਾਂ ਦਰਬਾਰ ਹਾਲ ਦੇ ਵਿੱਚ ਬੈਠ ਕੇ ਪਾਠ ਕਰ ਰਹੀਆਂ ਸਨ। ਅਤੇ ਇੱਥੇ ਪੇਂਟਿੰਗ ਲੱਗੀ ਹੋਈ ਸੀ ਜੀ, ਬਹੁਤ ਸੋਹਣੀ ਹੱਥ ਪੇਂਟਿੰਗ ਬਣਾਈ ਹੋਈ ਆ, ਜਿਹਦੇ ਵਿੱਚ ਬਾਬਾ ਮੱਲ ਜੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਹੱਥੀਂ ਬਣਾਇਆ ਹੋਇਆ ਜੋੜਾ ਪਾ ਰਹੇ ਸੀ। ਜੋੜਾ ਭੇਟ ਕਰਨ ਤੋਂ ਬਾਅਦ ਬਾਬਾ ਮੱਲ ਜੀ ਨੇ ਮਹਾਰਾਜ ਤੋਂ ਦੇਹ ਅਰੋਗਤਾ ਦੀ ਦਾਤ ਮੰਗੀ, ਕਿਉਂਕਿ ਬਾਬਾ ਮੱਲ ਜੀ ਸਰੀਰਕ ਦਰਦਾਂ ਤੋਂ ਬਹੁਤ ਤੰਗ ਸਨ ਅਤੇ ਮਹਾਰਾਜ ਨੇ ਖੁਸ਼ ਹੋ ਕੇ ਵਰਦਾਨ ਦਿੱਤਾ ਕਿ ਬਾਬਾ ਮੱਲ ਜੀ ਦੇ ਇਸ ਗੁਰੂ ਘਰ ਵਿੱਚ ਕੋਈ ਵੀ ਸੰਗਤ ਆ ਕੇ ਸੱਤ ਚੌਂਕੀਆਂ ਭਰੇਗੀ ਅਤੇ ਇੱਥੋਂ ਰਾਖ ਲੈ ਕੇ ਆਪਣੇ ਸਰੀਰ ਨੂੰ ਮਲੇਗੀ ਤਾਂ ਉਹਨਾਂ ਦੇ ਸਰੀਰਕ ਰੋਗ ਦੂਰ ਹੋਣਗੇ। ਸੋ ਅੱਜ ਵੀ ਉਹ ਵਰਦਾਨ ਉਸੇ ਤਰ੍ਹਾਂ ਕੰਮ ਕਰਦਾ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਇਸ ਜਗ੍ਹਾ 'ਤੇ ਆਪਣੀ ਚੌਂਕੀਆਂ ਭਰਦੀਆਂ ਹਨ ਅਤੇ ਦੂਰੋਂ ਆਈ ਸੰਗਤ ਲਈ ਹੋਰ ਵੀ ਛੋਟ ਹੈ ਕਿ ਉਹ ਪਹਿਲੀ ਅਤੇ ਸੱਤਵੀਂ ਚੌਂਕੀ ਗੁਰੂ ਘਰ ਵਿੱਚ ਭਰਨ, ਬਾਕੀ ਦੀਆਂ ਪੰਜ ਚੌਂਕੀਆਂ ਆਪਣੇ ਘਰੇ ਹੀ ਭਰ ਸਕਦੀਆਂ ਹਨ। ਅਤੇ ਉਹਦਾ ਨੇਮ ਇਹ ਹੈ ਜੀ, ਸ਼ਨੀਵਾਰ ਸਵੇਰ ਤੋਂ ਐਤਵਾਰ ਸਵੇਰ ਤੱਕ ਚੌਂਕੀ ਦਾ ਸਮਾਂ ਹੈ। ਉਹ ਚੌਂਕੀ ਦੇ ਭਰਦੇ ਸਮੇਂ ਤੁਸੀਂ ਕੋਈ ਵੀ ਚਾਰਪਾਈ ਜਾਂ ਮੰਜੇ ਦੀ ਵਰਤੋਂ ਨਹੀਂ ਕਰਨੀ, ਥੱਲੇ ਹੀ ਆਸਣ ਲਾਉਣੇ ਹਨ ਸੌਣ ਵੇਲੇ ਦੇ ਵੀ ਅਤੇ ਹੋਰ ਸਾਰੇ ਕੰਮ ਕਰਨ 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 ਦੇ ਵੀ। ਅਤੇ ਜਿਹੜੀ ਰਾਖ ਤੁਸੀਂ ਘਰ ਲੈ ਕੇ ਗਏ ਹੋ ਇਸ ਗੁਰੂ ਗੁਰੂ ਘਰ ਤੋਂ, ਉਹ ਆਪਣੇ ਸਰੀਰ ਨੂੰ ਮਲਣੀ ਹੈ ਅਤੇ ਗੁਰੂ ਸਾਹਿਬ ਦਾ ਨਾਮ ਜਪਣਾ ਹੈ, ਬਾਣੀ ਪੜ੍ਹਨੀ ਹੈ, ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਜਪਣਾ ਹੈ। ਤੋ ਇਹ ਅੱਜ ਵੀ ਪ੍ਰਤੀਕਿਰਿਆ ਉਸੇ ਤਰ੍ਹਾਂ ਚੱਲਦੀ ਹੈ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ ਅਤੇ ਰਾਤ ਇੱਥੇ ਰਹਿ ਕੇ ਜਾਂਦੀਆਂ ਹਨ। ਸ਼ਨੀਵਾਰ ਸ਼ਾਮ ਸਵੇਰ ਤੋਂ ਲੱਗ ਕੇ ਐਤਵਾਰ ਸਵੇਰ ਤੱਕ ਇੱਥੇ ਰਹਿੰਦੀਆਂ ਹਨ। ਜੋ ਇੱਥੇ ਰਾਖ ਮਿਲਦੀ ਹੈ ਉਸ ਨੂੰ ਆਪਣੇ ਸਰੀਰ 'ਤੇ ਮਲਦੀਆਂ ਹਨ ਅਤੇ ਪਰਮਾਤਮਾ ਦਾ ਨਾਮ ਜਪਦੀਆਂ ਹਨ।
ਦਰਸ਼ਨ ਦੀਦਾਰੇ ਕਰਕੇ ਆਪਾਂ ਵੀ ਲੱਗ ਗਏ ਜੀ ਕੜਾਹ ਪ੍ਰਸ਼ਾਦ ਵਾਲੀ ਲਾਈਨ ਵਿੱਚ, ਤੇ ਸੰਗਤਾਂ ਇਸ ਹਾਲ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਬੈਠੀਆਂ ਹੋਈਆਂ ਸਨ। ਆਪਾਂ ਕੜਾਹ ਪ੍ਰਸ਼ਾਦ ਲੈ ਕੇ ਜਦੋਂ ਬਾਹਰ ਵੱਲ ਨੂੰ ਹੋਏ ਤਾਂ ਸੰਗਤਾਂ ਦਾ ਭਾਰੀ ਇਕੱਠ ਮੇਲੇ ਵਿੱਚ ਵੀ ਘੁੰਮ ਰਿਹਾ ਸੀ। ਦੁਕਾਨਾਂ ਸਜੀਆਂ ਹੋਈਆਂ ਸਨ ਤੇ ਖਰੀਦਦਾਰੀ ਹੋ ਰਹੀ ਸੀ। ਆਪਾਂ ਵੀ ਮੇਲਾ ਦੇਖਦੇ ਦੇਖਦੇ ਅੱਗੇ ਵਧਣ ਲੱਗੇ। ਲਓ ਜੀ, ਆਪਾਂ ਡਰੋਨ ਵੀ ਨਾਲ ਲੈ ਕੇ ਆਏ ਹਾਂ ਤੇ ਸੋਚਿਆ ਡਰੋਨ ਨਾਲ ਵੀ ਦੋ ਚਾਰ ਸ਼ਾਟ ਲੈ ਹੀ ਲਈਏ। ਕਰਕੇ ਇਹਦੇ ਪੰਖ ਜਿਹੇ ਸਿੱਧੇ ਤੇ ਰੱਖਤਾ ਇਹਨੂੰ ਗੱਡੀ ਦੇ ਉੱਪਰ, ਤੇ ਉਸ ਤੋਂ ਬਾਅਦ ਕੱਢਿਆ ਰਿਮੋਟ। ਰਿਮੋਟ ਦੀ ਕਰਕੇ ਸੈਟਿੰਗ ਉਹਦੀਆਂ ਲਾ ਕੇ ਕੰਨਾਂ ਕੰਨ ਜਿਹੜੇ ਹੁੰਦੇ ਪਿੰਨਾਂ ਜਿਹੀਆਂ ਉੱਪਰ ਫਿੱਟ ਕਰਨੀਆਂ ਪੈਂਦੀਆਂ, ਉਹ ਥੱਲੇ ਪਈਆਂ ਹੁੰਦੀਆਂ ਜੀ, ਲਾ ਕੇ ਉੱਪਰ ਤਾਂ ਇਹਦੀ ਥੋੜ੍ਹੀ ਜਿਹੀ ਕੀਤੀ ਸੈਟਿੰਗ, ਤੇ ਉਸ ਤੋਂ ਬਾਅਦ ਚੜ੍ਹਾਤਾ ਡਰੋਨ ਆਪਾਂ ਆਸਮਾਨ ਵੱਲ ਨੂੰ।
ਆਹ ਜਿਹੜੀਆਂ ਸੰਗਤਾਂ ਪਹਿਲਾਂ ਬਾਹਰ ਤੁਰੀਆਂ ਫਿਰਦੀਆਂ ਸੀ ਜਾਂ ਜਿਹੜੀਆਂ ਥੱਲੇ ਲੰਮੇ ਪਈਆਂ ਹੋਈਆਂ ਸਨ ਜਾਂ
ਤੇ ਸਭ ਤੋਂ ਪਹਿਲਾਂ ਆਹ ਵਾਲਾ ਸ਼ਾਟ ਲਿਆ ਜੀ ਆਪਾਂ, ਦੋਨੇ ਵੀਰ ਖੜ੍ਹੇ ਸੀਗੇ ਤਾਂ ਕਰਕੇ ਕੈਮਰਾ ਆਪਣੇ ਵੱਲ ਨੂੰ ਤਾਂ ਅੱਗੇ ਨੂੰ ਚੈੱਕ ਕੀਤਾ ਇਹਨੂੰ ਅੜਾ ਕੇ, ਤਾਂ ਸ਼ਾਟ ਬਹੁਤ ਸੋਹਣਾ ਲੈ ਹੋ ਰਿਹਾ ਸੀ। ਤੇ ਫਿਰ ਆ ਬਾਕੀ ਦੀਆਂ ਵੀਡੀਓ ਦੇਖਿਓ ਜਿਹੜੀਆਂ ਆਪਾਂ ਦੋ ਤਿੰਨ ਸ਼ਾਟ ਜਿਹੜੇ ਲਏ ਆ ਡਰੋਨ ਦੇ ਨਾਲ।
ਬਾਬਾ ਰਾਮ ਨਾਮ ਨਹੀਂ ਛੋੜੋ ਰੇ ਬਾਬਾ ਰਾਮ ਨਾਮ, ਨਹੀਂ ਛੋੜੋ ਰੇ ਬਾਬਾ ਰਾਮ ਨਾਮ, ਨਹੀਂ ਛੋੜੋ ਰੇ ਬਾਬਾ ਰਾਮ ਨਾਮ, ਨਹੀਂ ਛੋੜੋ ਰੇ ਬਾਬਾ ਰਾਮ, ਨਹੀਂ ਛੋੜੋ ਬਾਬਾ ਰਾਮ ਨਹੀਂ ਛੋੜੂ
ਰੇ ਬਾਬਾ ਰਾਮ ਨਹੀਂ ਛੋੜੂ ਰੇ ਬਾਬਾ ਰਾਮ
ਨਹੀਂ ਛੋੜੂ ਰੇ ਵਾਹਿਗੁਰੂ।
ਨਹੀਂ ਛੋੜੂ ਰੇ ਬਾਬਾ ਰਾਮ ਨਾਮ, ਨਹੀਂ ਛੋੜੂ ਰੇ ਬਾਬਾ ਬਾਬਾ ਰਾਮ ਨਾਮ, ਬਾਬਾ ਬਾਬਾ ਰਾਮ ਨਾਮ।
ਜੀ ਮੇਰੋ ਔਰ ਪੜਨ ਸੇ ਨਹੀਂ ਕਾਮ ਨਹੀਂ
ਛੋੜੂ ਰੇ ਬਾਬਾ ਰਾਮ ਛੋੜੂ ਰੇ ਬਾਬਾ ਰਾਮ
ਨਹੀਂ ਛੋੜੋ ਰੇ ਬਾਬਾ ਰਾਮ ਨਾਮ,
ਨਹੀਂ ਛੋੜੂ ਰੇ ਬਾਬਾ ਰਾਮ ਨਾਮ,
ਨਹੀਂ ਛੋੜੋ ਰੇ ਬਾਬਾ ਰਾਮ ਨਾਮ,
ਨਹੀਂ ਛੋੜੂ ਰੇ ਬਾਬਾ ਰਾਮ ਨਾਮ।
ਮੇਰੋ ਔਰ ਪੜਨ ਸੇ ਨਹੀਂ ਕਾਮ ਨਹੀਂ ਛੋੜੋ
ਬਾਬਾ ਰਾਮ ਨਾਮ, ਨਹੀਂ ਛੋੜੋ ਰੇ ਬਾਬਾ ਰਾਮ ਨਾਮ।
ਪ੍ਰਹਿਲਾਦ ਪਠਾਏ ਪੜਨ ਸਾ,
ਪ੍ਰਹਿਲਾਦ ਪਠਾਏ ਪੜਨ ਸਾ,
ਸੰਗ ਸਖਾ ਲਿਏ ਬਾ, ਸੰਗ ਸਖਾ
ਲਿਏ ਬਾ।
ਮੋਕੋ ਕਹਾਂ ਪੜਾਵਸ ਆਲ ਜਾ,
ਪੜਾਵਸ ਆਲ ਜਾ।
ਮੋਕੋ ਕਹਾਂ ਪੜਾਵਸ ਆਲ ਜਾ, ਮੋਕੋ ਕਹਾਂ
ਪੜਾਵਸ ਆਲ ਜਾ।
ਓ ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ,
ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ, ਸ਼੍ਰੀ ਗੋਪਾਲ।
ਲਿਖ ਦਿਓ ਸ਼੍ਰੀ ਗੋਪਾਲ,
ਲਿਖ ਦਿਓ ਸ਼੍ਰੀ ਗੋਪਾਲ,
ਲਿਖ ਦਿਓ ਸ਼੍ਰੀ ਗੋਪਾਲ,
ਲਿਖ ਦਿਓ ਸ਼੍ਰੀ ਗੋਪਾਲ,
ਸ਼੍ਰੀ ਗੋਪਾਲ, ਸ਼੍ਰੀ ਗੋਪਾਲ,
ਸ਼੍ਰੀ ਗੋਪਾਲ, ਸ਼੍ਰੀ ਗੋਪਾਲ।
ਓ ਮੇਰੀ ਪਟੀਆ।
ਮੇਰੀ ਪੱਟੀਆਂ,
ਮੇਰੀ ਪੱਟੀਆਂ ਸ਼੍ਰੀ ਗੋਪਾਲ, ਸ਼੍ਰੀ ਗੋਪਾਲ, ਮੇਰੀ ਪੱਟੀਆਂ ਲਿਖ ਦਿਓ ਸ਼੍ਰੀ।
ਲਿਖ ਦਿਓ।
ਡਰੋਨ ਦੇ ਸ਼ਾਟ ਲੈਣ ਤੋਂ ਪਹੁੰਚੇ ਆਪਾਂ ਖੁੱਲ੍ਹੇ ਦੀਵਾਨਾਂ ਦੇ ਵਿੱਚ। ਇਸ ਹਾਲ ਦੇ ਵਿੱਚ ਦੀਵਾਨ ਸਜੇ ਹੋਏ ਸੀ, ਮਹਾਰਾਜ ਪ੍ਰਕਾਸ਼ਮਾਨ ਸੀ ਅਤੇ ਢਾਡੀ ਸਿੰਘ ਵਾਰਾਂ ਨਾਲ ਆਈ ਹੋਈ ਸੰਗਤ ਨੂੰ ਨਿਹਾਲ ਕਰ ਰਹੇ ਸੀ। ਅਤੇ ਸੰਗਤ ਨਾਲ ਗੱਲਬਾਤ ਕਰਨ 'ਤੇ ਪਤਾ ਲੱਗਾ ਬਹੁਤ ਸਾਰੀ ਸੰਗਤ ਮਾਝੇ ਅਤੇ ਮਾਲਵੇ 'ਚ ਆਉਂਦੀ ਆ ਹਰ ਸਾਲ। ਜਿਸ ਤਰ੍ਹਾਂ ਉਸ ਸਮੇਂ ਮਹਾਰਾਜ ਦੇ ਵਿਆਹ ਪੁਰਬ 'ਤੇ ਬਰਾਤ ਆਈ ਸੀ, ਅੱਜ ਵੀ ਉਸੇ ਤਰ੍ਹਾਂ ਇਹ ਬਰਾਤ ਇੱਥੇ ਢੁੱਕਦੀ ਆ। ਅਤੇ ਇਹ ਮੇਲਾ ਅੱਗੇ ਵੱਧਦਾ ਹੋਇਆ ਬਾਅਦ ਵਿੱਚ ਸ਼ੰਕਰ ਸਰੀਨ ਦੇ ਕੋਲ ਗੁਰਦੁਆਰਾ ਪੰਜੀ ਪੀਰੀ ਸਾਹਿਬ ਆ, ਉਸ ਤੋਂ ਬਾਅਦ ਜੰਡਿਆਲਾ ਮੰਚਕੀ ਦੇ ਵਿੱਚ ਗੁਰਦੁਆਰਾ ਭਗਾਲਾ ਸਾਹਿਬ ਆ ਅਤੇ ਉਸ ਤੋਂ ਬਾਅਦ ਪਿੰਡ ਬਿਲਗੇ ਪੰਜ ਦਿਨ। ਇਹ ਮੇਲਾ ਇਸੇ ਤਰ੍ਹਾਂ ਅੱਗੇ ਚੱਲਦਾ ਜਾਂਦਾ ਜਿਸ ਤਰ੍ਹਾਂ ਉਸ ਸਮੇਂ ਬਰਾਤ ਗਈ ਸੀ ਅਤੇ ਜਿੱਥੇ ਜਿੱਥੇ ਉਹਨਾਂ ਨੇ ਸਟੇਅ ਕੀਤੀ ਸੀ। ਅਤੇ ਬਾਕੀ ਦੇ ਮੇਲੇ ਵੀ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਈਓ, ਕਿਉਂਕਿ ਜਿਵੇਂ ਜਿਵੇਂ ਮੇਲਾ ਅੱਗੇ ਵਧੇਗਾ ਆਪਾਂ ਉਹ ਸਾਰੇ ਦਰਸ਼ਨ ਮੇਲੇ ਤੁਹਾਨੂੰ ਕਰਾਵਾਂਗੇ, ਮਹਾਰਾਜ ਦੀ ਬਰਾਤ ਦੇ ਨਾਲ ਨਾਲ ਜਾਵਾਂਗੇ। ਅਤੇ ਇੱਥੇ ਬੈਠੇ ਬੈਠੇ ਸਾਨੂੰ ਸੰਗਤ ਦੇ ਵਿੱਚ ਦਸ ਵਜੇ ਡਾਕਟਰ ਸਪਰਾ ਸਾਹਿਬ ਜੋ ਜਮਸ਼ੇਰ ਤੋਂ ਹੀ ਆਏ ਹੋਏ ਆ ਅਤੇ ਬੜੀ ਨੇਕ ਰੂਹ ਨੇ ਡਾਕਟਰ ਸਾਹਿਬ, ਅਤੇ ਬਾਕੀ ਹੋਰ ਬਹੁਤ ਸਾਰੀ ਸੰਗਤ ਬੈਠੀ ਹੋਈ ਸੀਗੀ। ਅਤੇ YouTube 'ਤੇ ਆਪਣਾ ਚੈਨਲ ਪੀ ਐਸ ਜਮਸ਼ੇਰੀਆ ਜੀ, ਫੇਸਬੁੱਕ 'ਤੇ ਆਪਣਾ ਚੈਨਲ ਪਰਮਜੀਤ ਸਿੰਘ ਜਮਸ਼ੇਰੀਆ, ਇੰਸਟਾਗ੍ਰਾਮ 'ਤੇ ਪੀ ਐਸ ਜਮਸ਼ੇਰੀਆ ਨੂੰ ਜਾ ਕੇ ਫੋਲੋ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ। ਅਤੇ ਫਿਰ ਆਪਾਂ ਜੀ ਛਕਿਆ ਲੰਗਰ, ਲੰਗਰ ਹਾਲ 'ਚ ਲੰਗਰ ਛਕ ਕੇ ਆਪਾਂ ਮਹਾਰਾਜ ਤੋਂ ਲਈ ਵਿਦਾਇਗੀ, ਆਪ ਜੀ ਤੋਂ ਵੀ ਵਿਦਾਇਗੀ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।